ਇਸ ਵੇਲੇ ਅਸੀਂ ਲੰਗਰ ਹਾਲ 'ਚ ਮੌਜੂਦ ਹਾਂ, ਜਿੱਥੇ ਆਈਆਂ ਸੰਗਤਾਂ ਵਾਸਤੇ ਵੱਡੀ ਗਿਣਤੀ 'ਚ ਲੰਗਰ ਜਿਹੜਾ ਹੈ ਤਿਆਰ ਕੀਤਾ ਜਾ ਰਿਹਾ ਹੈ, ਕਿਉਂਕਿ ਲੰਗਰ ਟੁੱਟ ਵਰਤਣਾ ਹੈ ਤੇ ਉਸ ਦੀ ਤਸਵੀਰ ਹੈ। ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਦਈਏ ਕਿ ਜਿਹੜੇ ਸੇਵਾਦਾਰ ਨੇ ਉਹ ਲਗਾਤਾਰ ਇੱਥੇ ਸੇਵਾ ਕਰ ਰਹੇ ਨੇ, ਚਾਹੇ ਦਾਲ ਪ੍ਰਸ਼ਾਦਾ ਹੋਵੇ, ਕੜੀ ਹੋਵੇ, ਮਿੱਠਾ ਪ੍ਰਸ਼ਾਦ ਬਣਿਆ ਹੋਵੇ ਜਾਂ ਤਮਾਮ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਕਿ ਇੱਥੇ ਲੰਗਰ ਵਾਸਤੇ ਚਾਹੀਦੀਆਂ ਨੇ, ਉਹਨਾਂ ਦੀ ਜਿਹੜੀ ਹੈ ਇੱਥੋਂ ਵਰਤੋਂ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਕੜੀ ਜਿਹੜੀ ਹੈ ਉਹ ਵਰਤਾਈ ਜਾ ਰਹੀ ਹੈ। ਇੱਕ ਪਾਸੇ ਦਾਲ ਜਿਹੜੀ ਹੈ ਵੀ ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ, ਜਿਹੜੀ ਦਾਲ ਹੈ ਉਹ ਵਰਤਾਈ ਜਾਣ ਡਈ ਹੈ। ਆ ਤੁਸੀਂ ਦੇਖੋ ਕਿ ਵੱਡੇ ਜਿਹੜੇ ਦੇਗ ਆ, ਵੱਡੇ ਜਿਹੜੇ ਪਤੀਲੇ ਆ, ਉਹ ਭਰੇ ਹੋਏ ਨੇ ਕਿ ਇੱਥੇ ਜਿਹੜੀ ਸੰਗਤ ਵੱਡੀ ਗਿਣਤੀ 'ਚ ਪਹੁੰਚ ਰਹੀ ਹੈ, ਉਸ ਸੰਗਤ ਨੂੰ ਇੱਥੇ ਲੰਗਰ ਛਕਾਇਆ ਜਾਣਾ ਹੈ। ਤੇ ਉਸ ਦੀਆਂ ਤਸਵੀਰਾਂ ਨੇ ਕਿ ਇੱਥੇ ਹੀ ਇੱਕ ਪੂਰਾ ਲੰਗਰ ਹਾਲ ਜਿਹੜਾ ਉਹ ਤਿਆਰ ਕੀਤਾ ਗਿਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਪਹੁੰਚ ਰਹੀ ਹੈ ਉਸ ਨੂੰ ਲੰਗਰ ਛਕਾਉਣ ਵਾਸਤੇ। ਜਿੱਥੇ ਇੱਕ ਪਾਸੇ ਲੰਗਰ ਇੱਧਰ ਤਿਆਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਆਹ ਦੇਖੋ ਸਾਰੇ ਪਿਆਜ਼, ਮਸਾਲੇ, ਕਿਉਂਕਿ ਸੰਗਤ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਹੋਵੇ ਉਹਦੀ ਤਿਆਰੀ ਹੈ। ਉੱਥੇ ਸੁੱਕੀ ਰਸਦ ਇਸ ਤਰੀਕੇ ਦੇ ਨਾਲ ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਨੇ, ਜਿਹੜੀਆਂ ਸੰਗਤਾਂ ਰਾਹੀਂ ਇੱਥੇ ਰਸਦ ਪਹੁੰਚ ਰਹੀ ਹੈ, ਉਹ ਵੀ ਇਸ ਜਗ੍ਹਾ ਤੇ ਮੌਜੂਦ ਹੈ। ਦੂਸਰੇ ਪਾਸੇ ਤੁਹਾਨੂੰ ਤਸਵੀਰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੀ ਸੇਵਾ ਹੈ, ਜਿਹੜੀ ਕਿ ਖਾਸ ਤੌਰ ਤੇ ਲੰਗਰ ਦੀ ਵੀ ਇੱਥੇ ਪ੍ਰਸ਼ਾਦੇ ਜਿਹੜੇ ਨੇ, ਬੀਬੀਆਂ ਇੱਥੇ ਸੇਵਾ ਕਰ ਰਹੀਆਂ ਨੇ, ਉਹ ਵੀ ਇੱਥੇ ਲਗਾਤਾਰ ਕੀਤੀ ਜਾ ਰਹੀ ਕਿ ਜਿੱਥੇ ਤੁਸੀਂ ਦੇਖ ਰਹੇ ਹੋ ਕਿ ਅਦਰਕ ਕੱਟਿਆ ਜਾ ਰਿਹਾ ਹੈ ਤੇ ਉੱਥੇ ਨਾਲ ਹੀ ਜਿਹੜੀ ਪ੍ਰਸ਼ਾਦਿਆਂ ਦੀ ਸੇਵਾ ਹੈ, ਕਿਉਂਕਿ ਗਰਮੀ ਦੇ ਹੁਣ ਘੱਟ ਹੈ, ਕਿਉਂਕਿ ਮੌਸਮ ਠੰਡਾ ਹੈ ਤੇ ਉਸ ਦੇ ਬਾਵਜੂਦ ਕਿਉਂਕਿ ਸੇਕ ਬੜਾ ਹੈ, ਲੇਕਿਨ ਸੰਗਤਾਂ ਦਾ ਤੁਸੀਂ ਠਾਠਾਂ ਮਾਰਦਾ ਇਕੱਠ ਦੇਖੋ ਕਿ ਕਿਵੇਂ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ। ਆਟਾ ਗੁੰਨ ਕੇ ਗੁੰਨਿਆ ਜਾ ਰਿਹਾ ਤੇ ਨਾਲ ਨਾਲ ਪ੍ਰਸ਼ਾਦੇ ਜਿਹੜੇ ਨੇ ਉਹ ਪਕਾਏ ਜਾ ਰਹੇ ਨੇ। ਜਿਹੜੀ ਲੋਅ ਹੈ ਉਹ ਧਰੀ ਹੋਈ ਹੈ ਤੇ ਇੱਕ ਪਾਸੇ ਆ ਤੁਸੀਂ ਦੇਖੋ ਕਿ ਇੱਧਰ ਵੀ ਆਟਾ ਜਿਹੜਾ ਤਿਆਰ ਕੀਤਾ ਜਾ ਰਿਹਾ, ਲਗਾਤਾਰ ਨਾਲੋਂ ਨਾਲ ਕੰਮ ਜਿਹੜਾ ਉਹ ਚੱਲ ਰਿਹਾ। ਤੇ ਇਸੇ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੰਗਤਾਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਇੱਥੇ ਸੇਵਾ ਜਿਹੜੀ ਉਹ ਹੋ ਰਹੀ ਹੈ ਕਿ ਪ੍ਰਸ਼ਾਦੇ ਪਕਾਏ ਜਾ ਰਹੇ ਨੇ, ਕਿਉਂਕਿ ਸੰਗਤਾਂ ਦਾ ਵੱਡਾ ਇੱਥੇ ਜਿਹੜਾ ਹੁੰਮ ਹੁਮਾ ਕੇ ਸੰਗਤਾਂ ਦੂਰੋਂ ਦਰਾਡੇ ਚੱਲ ਕੇ ਪਹੁੰਚੀਆਂ ਨੇ। ਉਸੇ ਦੀ ਇਹ ਤਸਵੀਰ ਹੈ ਕਿ ਉਹਦੇ ਵਾਸਤੇ ਲੰਗਰ ਵੀ ਚਾਹੀਦਾ ਹੈ ਤੇ ਉਸ ਦੀ ਜਿਹੜੀ ਤਿਆਰੀ ਹੈ ਉਹ ਪੂਰੇ ਤਰੀਕੇ ਨਾਲ ਕੀਤੀ ਜਾ ਰਹੀ ਹੈ। ਕਾਰ ਸੇਵਾ ਭੂਰੀ ਵਾਲੇ ਜਿਹੜੇ ਬਾਬਾ ਜੀ ਨੇ, ਸੰਤ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ ਇਹ ਸਾਰੀ ਸੇਵਾ ਕੀਤੀ ਜਾ ਰਹੀ ਹੈ। ਤੇ ਹੋਰ ਤੁਹਾਨੂੰ ਇੱਥੇ ਤਸਵੀਰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਬਜ਼ੀ ਹੈ ਉਸ ਦੀ ਵੀ ਇੱਥੇ ਕਟਾਈ ਜਿਹੜੀ ਹੈ ਉਹ ਨਾਲ ਨਾਲ ਕੀਤੀ ਜਾ ਰਹੀ ਹੈ। ਆਲੂ, ਪਿਆਜ਼ ਜਿਹੜੇ ਨੇ ਉਹ ਇੱਥੇ ਨਾਲ ਹੀ ਨਾਲ ਕੱਟੇ ਜਾ ਰਹੇ ਨੇ ਤੇ ਦੂਸਰੇ ਪਾਸੇ ਆਟਾ ਗੁੰਨਣ ਵਾਸਤੇ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਲੱਗੀਆਂ ਨੇ। ਦੇਖੋ, ਇੱਕ ਪਾਸੇ ਤੇ ਜਿਹੜਾ ਆਲੂ ਪਿਆਜ਼ ਹੈ ਉਹ ਬੀਬੀਆਂ ਕੱਟ ਰਹੀਆਂ ਨੇ, ਸੰਗਤ ਜਿਹੜੀ ਹੈ ਉਹ ਕੱਟ ਰਹੀ ਹੈ ਤੇ ਦੂਸਰੇ ਪਾਸੇ ਆਟਾ ਗੁੰਨਣ ਵਾਸਤੇ ਜਿਹੜੀ ਮਸ਼ੀਨ ਹੈ ਉਹ ਵੀ ਲੱਗੀ ਹੋਈ ਹੈ ਕਿ ਕਿਉਂਕਿ ਆਟਾ ਬਹੁਤ ਜ਼ਿਆਦਾ ਗੁੰਨਿਆ ਜਾਣਾ ਹੈ ਤੇ ਉਹਦੇ ਵਾਸਤੇ ਇੱਥੇ ਆਟਾ ਵੀ ਇਸ ਮਸ਼ੀਨ ਦੇ ਨਾਲ ਗੁੰਨਿਆ ਜਾ ਰਿਹਾ ਹੈ। ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ। ਕਿਸੇ ਉਮਰ ਨੂੰ ਤੁਸੀਂ ਇੱਥੇ ਦੇਖੋ, ਵੱਡਾ, ਬਜ਼ੁਰਗ, ਨੌਜਵਾਨ ਸਭ ਇੱਥੇ ਸੇਵਾ ਕਰ ਰਹੇ ਨੇ। ਆਟਾ ਇੱਥੇ ਗੁੰਨਿਆ ਜਾ ਰਿਹਾ ਤੇ ਦੂਸਰੇ ਪਾਸੇ ਜਿਹੜੀ ਇਲੈਕਟ੍ਰੋਨਿਕ ਮਸ਼ੀਨ ਲੱਗੀ ਹੈ ਜਿੱਥੇ ਪ੍ਰਸ਼ਾਦੇ ਪਕਾਏ ਜਾ ਰਹੇ ਨੇ, ਤੇ ਸਾਹਮਣੇ ਦੇਖੋ ਇੱਥੋਂ ਆਟਾ ਪਾਇਆ ਜਾ ਰਿਹਾ ਹੈ ਤੇ ਉਸ ਮਸ਼ੀਨ ਰਾਹੀਂ ਕਨਵੇਅਰ ਬੈਲਟ ਤੇ ਫੁਲਕੇ ਜਿਹੜੇ ਨੇ ਉਹ ਪੱਕ ਪੱਕ ਕੇ ਬਾਹਰ ਨਿਕਲ ਰਹੇ ਨੇ। ਤੇ ਇੱਥੋਂ ਅੰਦਾਜ਼ਾ ਲਗਾਓ ਕਿ ਕਿਸ ਵੱਡੇ ਪੱਧਰ ਦੇ ਉੱਤੇ ਇੱਥੇ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਤੇ ਸੰਗਤਾਂ ਵੀ ਇੱਥੇ ਜਿਹੜੀਆਂ ਨੇ ਉਹ ਮੌਜੂਦ ਨੇ। ਆ ਤੁਸੀਂ ਦੇਖੋ ਕਿ ਵੱਡੇ ਜਿਹੜੇ ਪ੍ਰਸ਼ਾਦੇ ਨੇ ਉਹ ਵੀ ਨਾਲ ਪਕਾਏ ਜਾ ਰਹੇ ਨੇ। ਆਹ ਦੇਖੋ, ਇਹ ਜਿਹੜੀ ਗੁਰੂ ਦੀ ਮਹਿਮਾ ਹੈ, ਜਿਹੜਾ ਲੋਕਾਂ ਦਾ ਇੱਕ ਸੇਵਾ ਕੀਤੀ ਜਾ ਰਹੀ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਭਾਜੀ, ਕਿਵੇਂ ਲੱਗਾ ਇੱਥੇ ਆ ਕੇ ਇੰਤਜ਼ਾਮ?
ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਕੀ ਕਹੋਗੇ, ਸੰਗਤ ਬਹੁਤ ਵੱਡੀ ਗਿਣਤੀ 'ਚ ਪਹੁੰਚ ਰਹੀ ਹੈ।
ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਹੈ ਤੇ ਬਾਕੀ ਸਾਰਿਆਂ ਨੂੰ ਕਵਾਂਗੇ ਕਿ ਬੱਚਿਆਂ ਨੂੰ ਲੈ ਕੇ ਆਓ।
ਬੇਟਾ, ਕਿਵੇਂ ਲੱਗਾ ਇੱਥੇ ਆ ਕੇ?
ਬਹੁਤ ਅੱਛਾ।
ਬਹੁਤ ਅੱਛਾ ਲੱਗਾ। ਚਲੋ, ਤੇ ਆ ਤੁਹਾਨੂੰ ਹੋਰ ਤਸਵੀਰਾਂ ਇੱਥੋਂ ਦਿਖਾਉਂਦੇ ਆ ਕਿ ਸੇਵਾਦਾਰ ਜਿਹੜੇ ਨੇ ਉਹ ਇੱਥੇ ਲਗਾਤਾਰ ਸੇਵਾ ਜਿਹੜੀ ਹੈ ਉਹ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ ਕਿ ਸੰਗਤ ਜਿਹੜੀ ਹੈ ਪੰਗਤਾਂ ਦੇ ਅੰਦਰ ਆ ਕੇ ਉੱਥੇ ਬੈਠ ਰਹੀ ਹੈ। ਤੁਹਾਨੂੰ ਇੱਥੋਂ ਤਸਵੀਰਾਂ ਦਿਖਾ ਦਈਏ ਕਿ ਵੱਡੀ ਗਿਣਤੀ 'ਚ ਇੱਥੇ ਸੰਗਤ ਜਿਹੜੀ ਹੈ ਉਹ ਲੰਗਰ ਛਕ ਰਹੀ ਹੈ ਤੇ ਲਗਾਤਾਰ ਇੱਥੇ ਜਿਹੜਾ ਲੰਗਰ ਦਾ ਇੰਤਜ਼ਾਮ ਹੈ, ਪ੍ਰਸ਼ਾਦੇ ਜਿਹੜੇ ਨੇ ਉਹ ਅਟੁੱਟ ਗੁਰੂ ਕਾ ਲੰਗਰ ਵਰਤਾਇਆ ਜਾ ਰਿਹਾ ਹੈ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, GTC news, Delhi.